ਸਵਾਗਤ ਹੈ ਵੀਰ Grewal dairy farm, pind tungaheri, ਤਹਿਸੀਲ ਰਾਏਕੋਟ, ਜ਼ਿਲਾ ਲੁਧਿਆਣਾ। ਰਾਏਕੋਟ ਤੋਂ 10-12 ਕਿਲੋਮੀਟਰ ਤੇ ਪਿੰਡ, ਰਾਏਕੋਟ ਤੋਂ ਅਹਿਮਦਗੜ੍ਹ ਵਾਲੀ ਸੜਕ ਤੇ ਆਂਡਲੂ ਪਿੰਡ ਨਾਲ ਤੂੰਗਾਹੇੜੀ ਪਿੰਡ ਆ। ਜਰਸੀ ਗਾਈਆਂ ਦਿਖਾਉਂਦੇ ਆ ਆਪਾਂ। ਆਪਣੇ ਕੋਲ ਜਰਸੀ ਗਾਈਆਂ ਹੁੰਦੀਆਂ ਨੇ। ਆਪਣੇ ਸੱਜਣ ਵੀਰ ਜੋ ਦੇਖਦੇ ਨੇ, ਆਪਾਂ ਨੂੰ ਫੋਲੋ ਕਰਦੇ ਨੇ, ਤਕਰੀਬਨ ਆਪਣੇ ਕੋਲੇ ਨਗ ਖੜ੍ਹੇ ਹੀ ਹੁੰਦੇ ਨੇ। ਤੇ ਅੱਜ ਆਪਾਂ ਛੋਟੇ ਭਾਅ ਤੋਂ ਦਿਖਾਉਂਦੇ ਆ। ਇੱਕ ਨੰਬਰ ਵਾਲੀ ਛੋਟੇ ਭਾਅ ਦੀ ਸੇਲ ਹੋ ਗਈ। 2 ਨੰਬਰ ਵਾਲੀ ਦਿਖਾਉਂਦੇ ਆ ਤੁਹਾਨੂੰ ਵੱਛੀ। ਤਾਜ਼ੀ ਸੂਈ ਹੋਈ ਆ ਜਰਸੀ, ਮਗਰ ਬਹੁਤ ਸੋਹਣੀ ਵੱਛੀ ਆ। 10-12 ਦਿਨ ਦੀ ਸੂਈ ਹੋਈ ਆ, ਵੱਛੀ ਮਗਰ ਆ। ਦਿਖਾ ਦਿੰਦੇ ਆ ਤੁਹਾਨੂੰ ਤੋਰ ਕੇ। ਦੂਜੇ ਸੂਏ ਸੂਈ ਹੋਈ ਆ, 8 ਤੋਂ ਉੱਪਰ ਹੀ ਆ ਇਸ ਟਾਈਮ ਦੁੱਧ। ਦੁੱਧ ਦਊਗੀ ਇਹ 11-12 ਕਿਲੋ। ਭਾਅ ਬਿਲਕੁਲ ਜਾਇਜ਼ ਹੋਊਗਾ। ਕੌਫੀ ਕਲਰ ਦੀ ਜਰਸੀ ਆ, ਗਰਮੀ ਨਹੀਂ ਮੰਨਦੀ। ਥਣ ਥੁਣ ਬਹੁਤ ਵਧੀਆ ਲੱਗਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਚਵਾਈ ਦੀ ਇੱਕ ਨੰਬਰ ਆ। ਮੂੰਹ ਮੱਥੇ ਤੋਂ ਦੇਖ ਸਕਦੇ ਹੋ, ਸ਼ੌਕੀਨ ਆ ਪੂਰੀ। ਥਣ ਵਧੀਆ ਲੱਗਿਆ ਹੋਇਆ, ਚਵਾਈ ਦੀ ਪਾਸ ਇੱਕ ਨੰਬਰ ਚਵਾਈ ਆ। ਮਗਰ ਵੱਛੀ ਆ ਬਹੁਤ ਸੋਹਣੀ। ਭਾਅ ਬਿਲਕੁਲ ਜਾਇਜ਼ ਰਹੂਗਾ, 32,000 ਦੀ ਦੇ ਦਾਂਗੇ। ਮਾਣ ਤਾਣ ਮੌਕੇ ਤੇ ਹੋ ਜਾਊਗਾ, ਕੋਈ ਗੱਲ ਨਹੀਂ। ਦੁੱਧ 11-12 ਕਿਲੋ ਦੁੱਧ ਦਊਗੀ। ਵੱਛੀ ਬਹੁਤ ਸੋਹਣੀ ਜਰਸੀ ਵੱਛੀ ਆ ਮਗਰ, ਤਾਜ਼ੀ ਸੂਈ ਹੋਈ ਆ, ਦੇਖ ਸਕਦੇ ਹੋ ਤੁਸੀਂ। ਭਾਅ ਬਿਲਕੁਲ ਜਾਇਜ਼ ਆ, ਰੇਟ ਆਪਣੇ ਜਾਇਜ਼ ਹੀ ਹੁੰਦੇ ਨੇ, ਬਾਕੀ ਮਾਣ ਤਾਣ ਵੀਰ ਮੌਕੇ ਤੇ ਹੋ ਜਾਊਗਾ। 2 ਨੰਬਰ ਤੇ ਸਾਹੀਵਾਲ, ਬਹੁਤ ਵੀਰ ਮੰਗਦੇ ਆ ਸਾਹੀਵਾਲ, ਜਿਨ੍ਹਾਂ ਨੂੰ ਤਾਂ ਪਤਾ ਸਾਹੀਵਾਲ ਬਾਰੇ ਉਹ ਤਾਂ ਵੀਰ ਸਾਂਭ ਲੈਂਦੇ ਆ। ਬਾਕੀ ਜਿਹਨੇ ਜਰਸੀ ਰੱਖੀ ਹੋਵੇ ਉਹ ਸਾਹੀਵਾਲ ਤੋਂ ਥੋੜ੍ਹਾ ਜਿਹਾ ਡਰਦਾ। ਇਹ ਥੋੜ੍ਹੀ ਪਹਿਲੇ ਸੂਏ ਸੂਈ ਹੋਈ ਆ, ਵੱਡੇ ਕੱਦ 'ਚ ਆ। 5-7 ਕਿਲੋ ਦੁੱਧ ਆ ਇਸ ਟਾਈਮ, 5-7 ਕਿਲੋ ਹਾਜ਼ਰ ਆ ਇਸ ਟਾਈਮ। ਆਈ ਆ ਥੋੜ੍ਹਾ ਜਿਹਾ, ਇਹ ਘਰ ਦਾ ਜ਼ਿਆਦਾ ਕਰਦੀ ਹੁੰਦੀ ਆ, ਮਾੜੀ ਮੋਟੀ ਔੜ ਕਰਦੀ ਆ। ਵੱਡੇ ਕੱਦ ਦੇ ਵਿੱਚ ਆ। ਇੱਕ ਤਾਂ ਉਧਰ ਬਾਹਰ ਬਹੁਤ ਘੱਟ ਕੱਢਦੇ ਆ, ਮੂਹਰੀ ਦੀ ਹਲਕਤ ਮੰਨ ਜਾਂਦੀ ਆ। ਲੇਵਾ ਲੂਵਾ ਥਣ ਥੂਣ ਇੱਕ ਨੰਬਰ ਆ। ਆਪਾਂ ਵੀਰ ਦੱਸ ਕੇ ਦਿੰਦੇ ਆ, ਥੋੜ੍ਹੀ ਜਿਹੀ ਔੜ ਕਰਦੀ ਆ। ਭਾਅ ਇਹਦਾ ਵੀ ਬਿਲਕੁਲ ਜਾਇਜ਼ ਆ, 25,000 ਦੀ ਦੇ ਦਾਂਗੇ ਜੀ। ਵੱਛਾ ਮਗਰ ਆ। 3 ਨੰਬਰ ਤੇ ਝੋਟੀ, ਤੋਕੜ ਝੋਟੀ ਦਿਖਾਉਂਦੇ ਆ 3 ਨੰਬਰ ਤੇ। ਬਹੁਤ ਸੋਹਣੀ ਦੂਜੇ ਸੂਏ ਝੋਟੀ ਆ। ਥਣ ਥੁਣ ਬਹੁਤ ਵਧੀਆ ਲੱਗਿਆ, ਚਵਾਈ ਦੀ ਇੱਕ ਨੰਬਰ ਆ। 5 ਕਿਲੋ ਦੁੱਧ ਆ ਇਸ ਟਾਈਮ ਆਈ ਆ ਆਪਣੇ ਕੋਲੇ ਦੁੱਧ।